ਮੈਂ ਕਿਹਾ ਮੈਂ ਉਸ ਗੁਰੂ ਦੀ ਪ੍ਰਣਾਲੀ ਆ, ਬਣ ਕੇ ਤਾਂ ਕਿਤੇ ਜਾਣਾ ਨਹੀਂ। ਆਹ ਜਨਮ ਦੇ ਵਿੱਚ ਜਿੱਥੇ ਵੀ ਕਿਤੇ ਜਾਣਾ, ਆਪਣੇ ਆਪ ਦੇ ਨਹੀਂ ਬਣ ਕੇ ਜਾਣਾ, ਜਿਹਦੇ ਕੋਲ ਜਾਣਾ ਉਹਦਾ ਬਣ ਕੇ ਜਾਣਾ। ਬੋਲੋ ਸਤਨਾਮ।
ਵਾਹਿਗੁਰੂ।
ਮੈਂ ਕਿਹਾ ਉਹ ਬਚਨ ਸਰਵਣ ਕੀਤੇ ਨੇ ਬਾਬਾ ਜੀਆਂ ਦੇ, ਬਾਬਾ ਜੀ ਨੇ ਸਮੱਤ ਦਿੱਤੀ ਹੈ। ਇੱਕ ਕਹਿੰਦੇ ਸਟੇਜ ਲੱਗੀ ਹੋਈ ਹੈ, ਸਟੇਜ ਤੋਂ ਥੱਲੇ ਚਿੱਟੀਆਂ ਚਾਦਰਾਂ ਨੇ, ਉਦੂੰ ਗਾਹਾਂ ਦਰੀਆਂ ਨੇ, ਉਦੂੰ ਗਾਹਾਂ ਕਹਿੰਦੇ ਪਰਾਲੀ ਵਿਛਾਈ ਹੁੰਦੀ ਹੈ। ਜਦੋਂ ਕਿਤੇ ਜਾਣ ਦਾ ਸਮਾਂ ਮਿਲੇ ਨਾ, ਕਹਿੰਦੇ ਨਮਸਕਾਰ ਕਰਕੇ ਸਟੇਜ ਤੇ ਨਾ ਚੌੜਾ ਹੋ ਕੇ ਬੈਠ ਜੀਂ, ਮੂਹਰੇ ਚਾਦਰਾਂ ਵਿਛੀਆਂ ਤੇ ਵੀ ਨਾ ਬੈਠੀਂ, ਦਰੀ ਤੇ ਵੀ ਨਾ ਬੈਠੀਂ, ਜੇ ਬੈਠਣਾ ਤਾਂ ਜਿੱਥੇ ਜੋੜੇ ਲਾਏ ਹੋਏ ਨਾ, ਉਹ ਪਰਾਲੀ ਤੇ ਜਾ ਕੇ ਬੈਠ ਜੀਂ। ਬੋਲੋ ਸਤਨਾਮ।
ਸ਼੍ਰੀ ਵਾਹਿਗੁਰੂ।
ਕਹਿੰਦੇ ਸਟੇਜ ਤੇ ਜਾ ਕੇ ਬੈਠ ਗਿਆ, ਬਾਹੋਂ ਫੜ ਕੇ ਕਿਸੇ ਨੇ ਥੱਲੇ ਉਤਾਰਤਾ, ਕੀ ਕਰੇਗਾ? ਜੇ ਤੇਰੇ ਵਿੱਚ ਕਿਣਕਾ ਕੁਛ ਹੋਵੇਗਾ ਨਾ, ਜੇ ਪਰਾਲੀ ਤੇ ਬੈਠਾ ਹੋਵੇਗਾ, ਤੇਰੀ ਬਾਂਹ ਫੜ ਕੇ ਤੈਨੂੰ ਸਟੇਜ ਤੇ ਲਿਆ ਕੇ ਬਿਠਾ ਦੇਣਗੇ। ਬੋਲੋ ਸਤਨਾਮ।
ਸ਼੍ਰੀ ਵਾਹਿਗੁਰੂ।
ਬਸ ਜਿਨ੍ਹਾਂ ਨੇ ਸਾਧ ਸੰਗਤ ਬਚਨ ਸਾਧ ਕੀ ਬਾਣੀ, ਅੰਮ੍ਰਿਤ ਬਚਨ ਸਾਧ ਕੀ ਬਾਣੀ, ਬਚਨ ਸਾਧ ਕੀ ਬਾਣੀ, ਅੰਮ੍ਰਿਤ ਬਚਨ ਸਾਧ ਕੀ ਬਾਣੀ।
ਸਾਧ ਕੀ ਬਾਣੀ, ਅੰਮ੍ਰਿਤ ਬਚਨ ਸਾਧ ਕੀ ਬਾਣੀ।
ਬਚਨ ਸਾਧ ਕੀ,
ਅੰਮ੍ਰਿਤ ਬਚਨ ਸਾਧ ਕੀ ਬਾਣੀ।
ਸਾਰੇ ਜਪੋ ਬਚਨ ਸਾਧ ਕੀ
ਬਾਣੀ, ਅੰਮ੍ਰਿਤ ਬਚਨ ਸਾਧ ਕੀ ਬਾਣੀ। ਸਾਧ ਕੀ ਬਾਣੀ, ਅੰਮ੍ਰਿਤ ਬਚਨ ਸਾਧ ਕੀ ਬਾਣੀ।
ਜੋ ਜੋ ਜਪੇ ਤਿਸ ਕੀ ਗਤ ਹੋਵੇ, ਜੋ ਜੋ ਜਪੇ ਤਿਸ ਕੀ ਗਤ ਹੋਵੇ।
ਤਿਸ ਕੀ ਗਤ ਹੋਵੇ, ਜੋ ਜੋ ਜਪੇ ਤਿਸ ਕੀ ਗਤ ਹੋਵੇ, ਜੋ ਜੋ ਜਪੇ ਤਿਸ ਕੀ ਗਤ ਹੋਵੇ, ਜੋ ਜੋ ਜਪੇ ਤਿਸ ਕੀ ਗਤ ਹੋਵੇ।
ਹਰ ਹਰ ਨਾਮ ਨਿਤ ਰਸਨ ਬਖਾਣੀ, ਅੰਮ੍ਰਿਤ ਬਚਨ ਸਾਧ ਕੀ ਬਾਣੀ। ਬਚਨ ਸਾਧ ਕੀ ਬਾਣੀ, ਅੰਮ੍ਰਿਤ ਬਚਨ ਸਾਧ ਕੀ ਬਾਣੀ।
ਸਾਧ ਕੀ ਬਾਣੀ, ਅੰਮ੍ਰਿਤ ਬਚਨ ਸਾਧ ਕੀ ਬਾਣੀ।
ਬਚਨ ਸਾਧ ਕੀ,
ਅੰਮ੍ਰਿਤ ਬਚਨ ਸਾਧ ਕੀ ਬਾਣੀ।
ਬਚਨ ਸਾਧ ਕੀ
ਬਾਣੀ, ਅੰਮ੍ਰਿਤ ਬਚਨ ਸਾਧ ਕੀ ਬਾਣੀ। ਬਚਨ ਸਾਧ ਕੀ ਬਾਣੀ, ਅੰਮ੍ਰਿਤ ਬਚਨ ਸਾਧ ਕੀ ਬਾਣੀ।
ਅੰਮ੍ਰਿਤ ਬਚਨ ਸਾਧ ਕੀ ਬਾਣੀ, ਬਚਨ ਸਾਧ ਕੀ ਬਾਣੀ। ਜੋ ਜੋ ਜਪੈ ਤਿਸ ਕੀ ਗਤ ਹੋਵੇ, ਹਰ ਹਰ ਨਾਮ ਨਿਤ ਰਸਨ ਬਖਾਣੀ।
ਅੰਮ੍ਰਿਤ ਬਚਨ ਸਾਧ ਕੀ ਬਾਣੀ, ਜੋ ਜੋ ਜਪੈ ਤਿਸ ਕੀ ਗਤ ਹੋਵੈ। ਹਰ ਹਰ ਨਾਮ ਨਿਤ ਰਸਨ ਵਖਾਣੀ। ਜਿਨ੍ਹਾਂ ਨੇ ਜਪਿਆ ਹੈ, ਆਰਾਧਨਾ ਕੀਤੀ ਹੈ, ਮੰਨ ਲਿਆ ਹੈ, ਉਹਨਾਂ ਦੀ ਗਤੀ ਹੈ, ਉਹਨਾਂ ਦੀ ਗਤੀ ਨੂੰ ਕੋਈ ਜਾਣ ਨਹੀਂ ਸਕਦਾ ਹੈ। ਤਨ ਨਾਸ਼ਵੰਤ ਹੈ, ਸਭ ਨੇ ਜਾਣਾ ਹੈ। ਕੁਝ ਅਰਸ਼ਾਂ ਪਹਿਲਾਂ ਸਾਡੇ ਸਤਿਕਾਰਯੋਗ ਮਾਤਾ, ਮਾਤਾ ਸਰਜੀਤ ਕੌਰ ਜੀ ਇਸ ਸੰਸਾਰ ਵਿੱਚ ਆਏ। ਕੁਝ ਦਿਨ ਪਹਿਲਾਂ ਸਾਧ ਸੰਗਤ, ਕਿਉਂਕਿ ਸਰੀਰ ਨਾਸ਼ਵੰਤ ਆ, ਸਰੀਰ ਨੇ ਰਹਿਣਾ ਨਹੀਂ, ਉਮਰ ਦਾ ਤਕਾਜ਼ਾ ਨਹੀਂ। ਜੋਗੀ ਜਤੀ ਬ੍ਰਹਮਚਾਰੀ, ਵੱਡੇ ਵੱਡੇ ਛਤਰਧਾਰੀ, ਛਤਰੀ ਕੀ ਛਾਇਆ ਕਈ ਕੋਸ ਕੋ ਚਲਤ ਹੈ। ਕਿਤਨੇ ਰਾਜੇ ਮਹਾਰਾਜੇ ਜੋਗੀਸਰ ਤਪੀਸਰ ਸੰਸਾਰ ਦੇ ਵਿੱਚ ਆਏ ਨੇ, ਪਰ ਸਰੀਰ ਕਰਕੇ ਕੋਈ ਰਿਹਾ ਨਹੀਂ। ਸਰੀਰ ਨਾਸ਼ਵੰਤ ਹੈ, ਸਰੀਰ ਕਰਕੇ ਇੱਕ ਦਿਨ ਜਾਣਾ ਹੈ। ਰਹਿਣ ਵਾਲੀ ਵਸਤੂ ਕੀ ਹੈ? ਜਿਹੜੇ ਸਰੀਰ ਵਿੱਚ ਰਹਿ ਕੇ ਤੂੰ ਪੁੰਨ ਕਮਾਏ ਨੇ, ਸਰੀਰ ਵਿੱਚ ਰਹਿ ਕੇ ਤੂੰ ਪਰਉਪਕਾਰ ਕੀਤਾ ਹੈ, ਸਰੀਰ ਵਿੱਚ ਰਹਿੰਦਿਆਂ ਹੋਇਆਂ ਸੰਸਾਰ ਵਿੱਚ ਵਿਚਰ ਕੇ ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਏ ਜਗਤ ਮੈਂ ਕਿਨ ਜਪਿਓ ਗੁਰਮੰਤ। ਜਿਨ੍ਹਾਂ ਨੇ ਗੁਰੂ ਮੰਤਰ ਨੂੰ ਜਪ ਲਿਆ, ਗੁਰੂ ਦੇ ਮੰਤਰ ਦੀ ਆਰਾਧਨਾ ਕਰ ਲਈ, ਉਹ ਸਾਧ ਸੰਗਤ ਜੀ ਸਾਧ ਹੈ। ਸਾਧ ਕੋਈ ਲਿਬਾਸ ਦਾ ਨਾਮ ਨਹੀਂ। ਸਾਧ ਨਾਮ ਨਿਰਮਲਤਾ ਕੇ ਕਰਮ, ਇੱਥੇ ਕੋਈ ਜਾਮੇ ਦਾ ਤਕਾਜ਼ਾ ਨਹੀਂ ਹੈ। ਜਿਨ੍ਹਾਂ ਸਾਸ ਗਰਾਸ ਨ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਜਿਨ੍ਹਾਂ ਨੂੰ ਸੋਝੀ ਆ ਗਈ ਨਾ, ਤੇ ਸਾਧ ਸੰਗਤ ਜੀ, ਉਹ ਇਸ ਸੰਸਾਰ ਦੇ ਵਿੱਚੋਂ ਆਪਣਾ ਆਪ ਸਵਾਰ ਕੇ ਜਾਂਦੇ ਨੇ, ਛਾਪ ਛੱਡ ਕੇ ਜਾਂਦੇ ਨੇ, ਲੋਕਾਈ ਉਹਨਾਂ ਨੂੰ ਯਾਦ ਕਰਦੀ ਹੈ। ਕਿਤਨੇ ਮਹਾਤਮਾ ਕਮਾਈ ਵਾਲੇ ਇਸ ਮਾਤ ਲੋਕ ਤੇ ਸਰੀਰ ਕਰਕੇ ਆਏ ਤੇ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅਨੁਸਾਰ ਸਰੀਰ ਕਰਕੇ ਚਲੇ ਗਏ, ਸਰੀਰ ਕਰਕੇ ਚਲੇ ਗਏ, ਪਰ ਉਹਨਾਂ ਦੀਆਂ ਯਾਦਾਂ ਵਿੱਚ ਵੀ ਅੱਜ ਅਸੀਂ ਬਾਣੀ ਨਾਲ ਜੁੜਦੇ ਹਾਂ, ਕੀਰਤਨ ਵਿੱਚ ਜੁੜਦੇ ਹਾਂ, ਜਿੱਥੇ ਅਖੰਡ ਪਾਠ ਲੜੀਆਂ ਨਾਲ ਜੁੜਦੇ ਹਾਂ, ਕੀਰਤਨ ਦੀਆਂ ਝੜੀਆਂ ਵਿੱਚ ਜੁੜਦੇ ਹਾਂ, ਰੈਣ ਸਬਾਈ ਕੀਰਤਨ ਹੁੰਦੇ ਨੇ ਤੇ ਉਹ ਸਾਨੂੰ ਰੱਬੀ ਬਾਣੀ ਨਾਲ ਅੱਜ ਵੀ ਜੋੜ ਰਹੇ ਨੇ ਸਾਧ ਸੰਗਤ। ਸੋ ਇਸ ਕਰਕੇ ਆਓ, ਸੰਸਾਰ ਦੇ ਵਿੱਚ ਆਏ ਆ, ਮਨੁੱਖਾ ਜਨਮ ਲੈ ਕੇ ਆਏ ਆ। ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਧੰਨ ਉਹ ਮਾਤਾ ਜਿਸ ਮਾਂ ਦੀ ਕੁੱਖ ਦੇ ਵਿੱਚੋਂ ਕਹਿੰਦੇ ਦਾਨੀ ਭਗਤ ਸੂਰਮਾ ਕੋਈ ਜਨਮ ਲੈ ਲਵੇ ਨਾ, ਉਹ ਮਾਂ ਸਦਾ ਹੀ ਜੱਗ ਤੇ ਜਿਉਂਦੀ ਹੈ। ਬੋਲੋ ਸਤਨਾਮ।
ਸ਼੍ਰੀ ਵਾਹਿਗੁਰੂ।
ਸਦਾ ਹੀ ਜੱਗ ਤੇ ਜਿਉਂਦੀ ਹੈ। ਤਨ ਨੂੰ ਨਾ ਰੋਇਆ ਕਰੋ, ਉਹਦੀ ਕਰਨੀ ਕਮਾਈ ਨੂੰ ਯਾਦ ਕਰੀਏ। ਕਰਨੀ ਕਮਾਈ ਨੂੰ ਸਾਧ ਸੰਗਤ ਜੀ ਯਾਦ ਕਰਕੇ ਨਾ, ਆ ਦੇਖ ਲਓ, ਅੱਜ ਮਾਤਾ ਦੀ ਯਾਦ ਵਿੱਚ ਜੁੜ ਬੈਠੇ ਆ, ਅੰਤਮ ਅਰਦਾਸ ਵਿੱਚ ਆਏ। ਅੰਤਮ ਅਰਦਾਸ ਤਾਂ ਇੱਕ ਮਰਿਆਦਾ ਹੈ।
ਸਾਧ ਸੰਗਤ, ਜਿਹੜਾ ਉਹ ਸਰੀਰ ਦੀ ਪੂਰਤੀ ਲੈ ਕੇ ਆਏ, ਉਹਦੀ ਜਿਹੜੀ ਰਸਮ ਹੈ ਜੋ ਮਾਲਕ ਨੇ ਆਪਣੇ ਤੇ ਬਖਸ਼ਿਸ਼ ਕੀਤੀ ਹੈ, ਕੋਈ ਅਖੰਡ ਪਾਠ, ਕੋਈ ਸਹਿਜ ਪਾਠ ਕਰਾਉਂਦਾ ਹੈ। ਫਿਰ ਸਾਧ ਸੰਗਤ ਜੀ, ਅੰਤੇ ਸਤਿਗੁਰ ਬੋਲਿਆ ਮੈਂ ਕੀਰਤਨ ਕਰਿਓ ਨਿਰਵਾਣ ਜੀਓ, ਕੇਸੋ ਗੋਪਾਲ ਪੰਡਤ ਸੱਦਿਓ ਹਰ ਹਰ ਕਥਾ ਪੜੇ ਪ੍ਰਾਣ ਜੀਓ। ਵੈਰਾਗਮਈ ਕੀਰਤਨ ਹੁੰਦਾ, ਇਹ ਮਰਿਆਦਾ ਹੈ ਮੇਰੇ ਸਤਿਗੁਰੂ ਨੇ ਬਖਸ਼ਿਸ਼ ਕੀਤੀ ਹੈ। ਅਰਦਾਸ ਦਾ ਕਦੇ ਅੰਤ ਨਹੀਂ ਹੋਇਆ, ਉਹ ਤਾਂ ਤੂੰ ਅੰਤਲੇ ਸਮੇਂ ਤੱਕ ਅਰਦਾਸਾਂ ਕਰੀ ਚੱਲ, ਮਹਾਰਾਜ ਮੈਨੂੰ ਬਖਸ਼ ਲੈ। ਬੋਲੋ ਸਤਨਾਮ।
ਸ਼੍ਰੀ ਵਾਹਿਗੁਰੂ।
ਤੂੰ ਅੰਤਲੇ ਸਮੇਂ ਤੱਕ ਅਰਦਾਸਾਂ ਕਰ, ਤੇਰੀ ਅਰਦਾਸ ਨਹੀਂ, ਤੇਰੀ ਅੰਤਲੀ, ਆਪਾਂ ਕਹਿੰਦੇ ਅੰਤਮ ਅਰਦਾਸ ਸਰੀਰ ਕਰਕੇ ਹੈ, ਆਪਾਂ ਉਹਨਾਂ ਦੀ ਅੰਤਮ ਅਰਦਾਸ ਕਰਦੇ ਹਾਂ। ਉਹਨਾਂ ਨੇ ਪਤਾ ਨਹੀਂ ਕਿੰਨੇ ਕਿੰਨੇ ਸਾਧ ਸੰਗਤ ਜੀ ਸਾਡੀਆਂ ਅਜੇ ਵੀ ਬੈਠ ਕੇ ਉਹਨਾਂ ਨੇ ਅਰਦਾਸਾਂ ਕਰ ਲਈਆਂ। ਬੋਲੋ ਸਤਨਾਮ।
ਸ਼੍ਰੀ ਵਾਹਿਗੁਰੂ।
ਕਿਸੇ ਰੂਪ ਵਿੱਚ ਆ ਕੇ ਕਰ ਦੇਵੇ, ਕਿਸੇ ਰਿਸ਼ਤੇਦਾਰ ਦੇ ਰੂਪ ਵਿੱਚ ਆ ਕੇ ਕਰ ਜਾਵੇ, ਪਤਾ ਨਹੀਂ ਕਿੰਨੀਆਂ ਅਰਦਾਸਾਂ ਕਰਕੇ ਨਾ ਉਦੋਂ ਹੀ ਪਤਾ ਲੱਗਣਾ। ਸੱਚ ਜਾਣਿਓ, ਮੈਂ ਜੀਵਨ ਪ੍ਰੈਕਟੀਕਲ ਹੀ ਹੈ। ਜਦੋਂ ਕਿਤੇ ਕੋਈ ਰੱਬ ਦਾ ਪਿਆਰਾ ਜਨਮ ਲੈਂਦਾ ਮਾਤਾ ਦੀ ਗੋਦ ਦੇ ਵਿੱਚੋਂ, ਉਹ ਬੰਦਗੀ ਕਰਦਾ, ਸਿਮਰਨ ਕਰਦਾ, ਸੰਸਾਰ ਵਿੱਚ ਵਿਚਰਦਾ, ਆਪਣੇ ਉਹ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਵਿੱਚ ਹੈ, ਚਾਹੇ ਕੱਖਾਂ ਦੀ।